ਹੋ ਜਾਣੀਆਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਭਿੰਦੇ ਕੋਲ ਪਹੁੰਚ ਚੁੱਕੇ ਹਾਂ ਜੀ, ਪਿੰਡ ਧਵਾਣ, ਜਿਲਾ ਗੁਰਦਾਸਪੁਰ, ਤਹਿਸੀਲ ਬਟਾਲਾ। ਦੇਖੋ ਅੱਜ ਵੀ ਬਾਈ ਕੋਲ 6-7 ਲੱਖ ਪਸ਼ੂ ਸੇਲ ਹੈ ਜੀ, ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ।
ਭਿੰਦੇ ਠੀਕ ਠਾਕ ਬਾਈ ਜੀ?
ਮੈਂ ਨਾ ਨਜ਼ਾਰੇ ਬੱਝੇ, ਹੋਰ ਸੁਣਾਓ ਤੁਸੀਂ ਠੀਕ ਠਾਕ ਜੋ?
ਬਸ ਵਧੀਆ ਜੀ ਵਧੀਆ ਮੇਰਾ।
ਚਲੋ ਮਿਹਰ ਚਾਹੀਦੀ, ਵਾਹਿਗੁਰੂ ਮਹਾਰਾਜ ਮਿਹਰ ਕਰੇ ਸੱਚੇ ਪਾਤਸ਼ਾਹ।
ਹੋਰ ਸੁਣਾਓ?
ਵਧੀਆ। ਪਹਿਲਾਂ ਵੇਖਣ ਵਾਲੇ Sandeep dairy farm ਤੇ ਸਾਰੇ ਵੀਰਾਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਗੁਰੂ ਮਹਾਰਾਜ ਸਾਰਿਆਂ ਦੇ ਮਿਹਰ ਭਰਿਆ ਹੱਥ ਰੱਖ ਕੇ ਚੜ੍ਹਦੀ ਕਲਾ ਕਰੇ। ਹੋਰ ਵਧੀਆ ਠੀਕ ਠਾਕ, ਤੂੰ ਸੁਣਾ?
ਹੋਰ ਸੁਣਾਓ?
ਬਹੁਤ ਵਧੀਆ, ਚੜ੍ਹਦੀ ਕਲਾ।
ਮਾਲ ਫਿਰ ਉਧਰੋਂ ਆ ਰਿਹਾ ਹੁਣ ਇੱਧਰੋਂ ਆਪਾਂ।
ਮਾਲ ਬੜਾ ਭਾਜੀ ਆਉਣ ਡਿਆ, ਵਿਕਦਾ ਜਾਂਦਾ। ਵੱਛੀਆਂ ਵੀ ਇੰਨੀਆਂ ਹੀ ਵੇਚੀਆਂ ਨਾ, ਤਾਲਮੇਲ ਹੀ ਨਹੀਂ ਹੋਇਆ।
ਹਾਂ
ਬਾਹਲੀ ਬਾਹਲੀ ਵੱਡੀ ਵੱਛੀ ਇੱਕ 20 15 18 20 ਇੱਕ 20 ਦੀਆਂ 20 22 ਵੱਛੀਆਂ ਵੇਚੀਆਂ 5-7 ਦਿਨਾਂ ਦੇ ਵਿੱਚ, ਬੜੀਆਂ ਚੰਗੀਆਂ।
ਹਾਂ
ਗਾਹਕ ਵੀ ਫੋਨ ਵੀਡੀਓ 'ਚ ਲੋਕ ਕਰੀ ਜਾਂਦੇ, ਦਈ ਗਏ ਮਾਲ, ਤੇ ਮਾਲ ਸਾਰਾ ਹੀ ਚੰਗਾ ਲਿਆਂਦਾ, ਨਾਲੋਂ ਨਾਲ ਹੀ ਵਿਕਦਾ ਜਾਂਦਾ ਵਾ ਮੇਰਾ ਭਰਾ।
ਹੂੰ ਚਲੋ ਚਲੋ ਐਂ ਹੀ ਹੈ ਜੀ ਬਸ।
ਤੇ ਅੱਜ ਮੱਝਾਂ ਹੈਗੀਆਂ ਆਪਣੇ ਕੋਲ 5-6, ਤੇ ਮੈਂ ਅੱਜ ਵੀਡੀਓ ਵੀ ਪਾਈਏ ਕਿਉਂਕਿ ਸਾਰੇ ਕੰਮ ਜ਼ਰੂਰੀ ਆ, ਹਨਾ।
ਠੀਕ ਆ, ਆ ਜਾ। ਬਿਲਕੁਲ ਜੀ ਬਿਲਕੁਲ ਬਿਲਕੁਲ।
ਤੇ ਆਪਣਾ ਪਿੰਡ ਹੈਗਾ ਧਵਾਣ, ਜ਼ਿਲ੍ਹਾ ਹੈਗਾ ਗੁਰਦਾਸਪੁਰ, ਤਹਿਸੀਲ ਹੈਗੀ ਬਟਾਲਾ, ਨੇੜੇ ਹੈਗਾ ਅਲੀਵਾਲ ਦੇ ਤੇ ਦਾਲਮ ਦੇ। ਅਲੀਵਾਲ ਦਾਲਮ, ਬਟਾਲਿਓਂ ਫਤਿਹਗੜ੍ਹ ਚੂੜੀਆਂ ਰੋਡ ਤੇ ਅਲੀਵਾਲ ਅੱਡਾ, ਤੇ ਇਧਰੋਂ ਹੈਗਾ ਜੋ ਡੇਰਾ ਬਾਬਾ ਨਾਨਕ ਰੋਡ ਤੇ ਕਿਲਾ ਲਾਲ ਸਿੰਘ ਅੱਡਾ, ਡੇਰੇ ਵਾਲਿਆਂ ਨੂੰ ਦਾਲਮ ਅੱਡਾ, ਉਹ ਘੁਮਾਣਾ ਦਾ ਬੜਾ ਭੁਲੇਖਾ ਪੈਂਦਾ ਜੋ।
ਡੇਰਾ ਬਾਬਾ ਨਾਨਕ, ਕਿਲ੍ਹਾ ਲਾਲ ਸਿੰਘ। ਹਾਂ
ਤੇ ਡੇਲੀ ਪਸ਼ੂ 8-9 ਉਧਰ ਦੀਆਂ ਝੋਟੀਆਂ ਸਾਰੀਆਂ ਹੀ।
ਹੂੰ
ਐਤਵਾਰ ਝੂਠ ਨਹੀਂ ਮਾਰਨਾ, ਹਰਿਆਣੇ ਗਏ ਹਾਂ ਜਿੱਥੇ ਮੈਂ ਮੰਡੀਓਂ ਦੱਬ ਵਾਲੀਆਂ ਆਈਆਂ ਸੀ, ਕੁਝ ਵੇਗੀਆਂ ਕੁਝ ਹੈਗੀਆਂ।
ਹੂੰ ਅੱਛਾ ਠੀਕ ਆ ਠੀਕ ਆ
ਹਾਂਜੀ, ਗਾਂ ਚੰਗੀ ਤੋਂ ਚੰਗੀ ਵੱਛੀ ਟੌਪ ਤੋਂ ਟੌਪਰ ਹੁੰਦੀ ਆ ਆਪਣੇ ਕੋਲ।
ਠੀਕ ਆ, ਆ ਹਾਂ
ਹਾਂਜੀ, ਵੀਡੀਓ ਮੇਰੇ ਵੀਰ ਸਾਰੇ ਵੇਖਣ ਗਏ ਨਾ, ਮਈਆਂ ਹੀ ਵੇਖ ਲੈਂਦੇ ਆ, ਗਾਵਾਂ ਵੀ ਵਿੱਚ ਹੈਗੀਆਂ, ਠੀਕ ਹੈ ਨਾ।
ਬਿਲਕੁਲ ਬਿਲਕੁਲ, ਆ ਜਾਓ। ਹਾਂਜੀ ਅੱਛਾ
ਇਸ ਲਈ ਸਰ ਪਹਿਲਾ ਸੂਆ ਕੱਟੀ ਦਾ, ਵੈਸੇ ਡਰਦੀ ਕੈਮਰੇ ਤੋਂ ਵੇਖੋ, ਥਾਣ ਵੇ ਸੰਦੀਪ ਸਿੰਘ ਲੱਗਾ।
ਹੂੰ ਹੂੰ
ਦੁੱਧ ਹੈਗਾ 10 ਕਿਲੋ, ਹਏ ਮਗਰੇ ਦੇ ਕੱਟੀ ਆ।
ਠੀਕ ਆ। ਅੱਛਾ
ਹਾਂਜੀ, ਪਹਿਲਾ ਸੂਆ ਵਾ, ਬਾਹਲਾ ਏਰੀਆ ਖਰਾ ਝੋਟੀ ਦਾ ਦੁੱਧ ਵਾਲਾ।
ਹਾਂ ਖੋਲੋ ਫਿਰ। ਕੱਟੀ ਮਰਾ ਨਾ।
ਮਗਰ ਸੰਦੀਪ ਸਿੰਘ ਕੱਟੀ ਆ।
ਤੇ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਆਹ ਵੇ ਸੰਦੀਪ ਸਿੰਘ ਬੱਚਾ ਨਾਲੋਂ ਨਾਲ ਵੇਖ ਲੈ, ਕੋਈ 15 ਦਾ ਲਾ ਲੇ, ਕੋਈ 20 ਦਾ ਲਾ ਲੇ, ਜਿਹਦੇ ਆਪਣੀ ਅਕਲ ਨਾਲ ਲਾ ਲੇ, ਹਨਾ।
ਲਓ ਜੀ ਬਸ ਬਸ ਠੀਕ। ਲਓ ਜੀ ਕਰੋ ਚੈੱਕ।
ਤਾਜੀ ਮਈ ਝੋਟੀ ਸੂਈ ਆ।
ਆ ਦੇਖੋ ਜੀ, ਪਹਿਲਾ ਸੂਆ ਝੋਟੀ, ਪੂਰੀ ਸੋਹਣੀ ਝੋਟੀ।
ਹਾਂਜੀ, ਵੇਖੋ ਝੋਟੀ ਸੁਨੱਖੀ, ਵੇਖੋ ਝੋਟੀ ਸਿੰਗੀ ਸੁੰਗੀ ਵੇਖੋ ਲੱਗੀ ਕੱਟੀ ਨੂੰ ਸੰਦੀਪ ਸਿੰਘ।
ਠੀਕ ਆ, ਪੂਰਾ ਸਿੰਗ ਵਧੀਆ ਲੱਗਾ। ਹੂੰ ਹੂੰ ਪਿੰਦਾ ਜੀ ਵਧੂ ਅਜੇ ਵਧੀਆ ਅਜੇ।
ਭਾਜੀ ਇਹ ਬਾਜ਼ਾਰ ਦੀਆਂ ਲੱਗੀਆਂ ਮਈਆਂ ਆਈਆਂ, ਮਈਆਂ ਹੌਲੀ 2-4 ਦਿਨ ਟਾਈਮ ਤੇ ਲੱਗਦੀਆਂ, ਦੁੱਧ ਤੇ ਆ ਜਾਂਦੀਆਂ ਨੇ, ਟਾਈਮ ਲੈਂਦੀਆਂ ਮਈਆਂ।
ਹਾਂਜੀ ਹਾਂ ਠੀਕ ਆ। ਬਸ ਭਾ ਪੈਂਦਾ ਜੀ ਉਹੀ ਰੱਖਣੇ ਆ ਆਪਾਂ ਹਨਾ, ਟਾਈਮ ਸਿਰ ਉੱਡਦੇ ਆ ਜਾਣ।
ਭਾ ਨਾ ਹੀ ਵੀਰ ਸੰਦੀਪ ਸਿੰਘ ਮਾਲ ਨਾਲੋਂ ਨਾਲ ਵਿਕਦਾ ਜਾਂਦਾ।
ਹਾਂ ਬਸ
ਕੱਲ ਵੀ ਡੰਗਰ ਪਸ਼ੂ 3-4 ਵੇਚੇ, ਪਰਸੋਂ ਵੀ ਰੋਜ਼।
ਬੋਲੋ ਜੀ।
ਸੰਦੀਪ ਸਿੰਘ, ਕੱਟੀ ਦੇ ਪਹਿਲਾ ਸੂਆ ਵਾ, ਬਾਜ਼ਾਰ ਪੂਰਾ ਅੱਗ ਲੱਗਾ ਵਾ। ਇਹ ਨਹੀਂ ਕਹਿਣਾ ਮੰਦਾ ਵਾ, ਛੰਦਾ ਵਾ, ਬਹੁਤ ਮੈਂਹ ਮਹਿੰਗੀ ਆ। ਕੱਟੀ ਆ ਗਈ ਇੱਕ 20, 25, 30 ਦੀ, ਕੱਟੀ ਹਾਂ ਨਾ ਦੇਣੀ ਇੱਕ 15 ਦੀ।
ਨਹੀਂ, ਠੀਕ ਆ।
ਬਿਲਕੁਲ ਜੈਸ ਨੋ ਜਿਹੜੀ ਕੱਟੀ ਦੇਣੀ ਆ।
ਬਈ ਯੈਸ ਨੋ, ਬਸ ਠੀਕ ਆ।
ਹਾਂਜੀ।
ਤੇ ਆਹ ਜੀ ਫਿਰ?
ਸੰਦੀਪ ਸਿੰਘ, ਮੈਂਹ ਸੂਈ ਆ, ਗੱਡੀ ਚ ਆਉਂਦਿਆਂ ਮੈਂਹ ਦਾ ਮਰ ਗਿਆ ਬੱਚਾ।
ਅੱਛਾ।
ਮਹੀਂ ਦਾ ਮੰਗਦੇ ਸੀ 4.75 ਲੱਖ ਰੁਪਈਆ ਉੱਥੇ।
ਉੱਥੇ?
ਆਹ, ਸਾਰਿਆਂ ਨੂੰ ਪਤਾ।
ਅੱਛਾ, ਠੀਕ ਆ।
ਤੇ ਸਾਡੇ ਏਰੀਏ ਦੇ ਬੰਦੇ ਸਾਰੇ ਗਏ ਸੀ।
ਹਾਂ।
ਜਦੋਂ ਮੈਂਹ ਵੇਖੀ ਉੱਥੇ, ਮੈਂਹ ਚੰਗੀ ਲੱਗੀ, ਮੈਂਹ ਲੱਲੀ।
ਹਾਂ। ਹਾਂ, ਖੋਲੋ।
ਥੋੜੀ ਜਿਹੀ ਸਾਡੇ ਕੋਲ ਗਲਤੀ ਹੋ ਗਈ ਕੁਝ, ਗੱਡੀ ਕਰ ਬੈਠੇ ਛੋਟੀ।
ਹਾਂ।
ਮੈਂ ਇਹਨੂੰ ਪਿੱਛੇ ਜਦੋਂ ਪਾਈ ਸੀ, ਇਹਨੇ ਨਾ ਪੈਰ ਰੱਖਤਾ ਤੇ ਬੱਚਾ ਮਰ ਗਿਆ। ਜਦੋਂ ਲਾਹੀ ਨਾ ਗੱਡੀ ਚੋਂ ਮੈਂਹ, ਬੱਚਾ ਨਹੀਂ ਲਾਉਣਾ, ਏਦਾਂ ਵੇਚਣੀ ਆ।
ਹਾਂ ਹਾਂ ਹੂੰ, ਨਹੀਂ ਨਾ ਬਿਲਕੁਲ।
ਉਦਾਂ ਮਹੀਂ ਬੜੇ ਰੁਪਈਆਂ ਦੀ ਸੀ। ਦੁੱਧ ਸੀ ਮੈਂਹ ਦੇ ਥੱਲੇ ਸੰਦੀਪ ਸਿੰਘ 18 ਕਿਲੋ।
ਹੂੰ।
ਹੁਣ ਮਹੀਂ ਦਾ ਕੋਈ ਦੋ ਟਾਈਮ ਚੋ ਲੇ, ਤਿੰਨ ਟਾਈਮ ਚੋ ਲੇ ਆਣ ਕੇ।
ਹਾਂ।
ਥੋੜਾ ਜਿਹਾ ਮੈਂਹ ਨੇ ਬੱਚੇ ਨਾਲ ਹੇਰਵਾ ਕੀਤਾ ਵਾ, 15 ਕਿਲੋ ਹੁਣ ਵੀ ਮਹੀਂ ਕੋ ਦੁੱਧ ਤਿਆਰ ਨੈਟ ਵਾ। ਮੈਲਾ ਕਿਸੇ ਦੇ ਘਰ ਮਹੀਂ ਮਾਰੇਗੀ ਤੇ ਮੈਂਹ ਕੋਈ ਰੱਖ ਲੇ, ਜੇ ਨਾ ਮਾਰੇ ਤੇ ਮੈਂਹ ਮੋੜ ਦੇ, ਕਾਗਜ਼ ਵਰਗੀ ਮੈਂਹ ਆ।
ਚਲੋ ਖੋਲੋ। ਲਓ ਜੀ, ਦਿਖਾਓ ਲੇਵੇ ਲੇਵੇ ਚੈੱਕ ਕਰਾਓ ਕਰਾਣੀ।
ਮੈਂਹ ਵੇਖ ਲਾ ਕੀ ਚੀਜ਼ ਵਾ।
ਵੱਡੀ ਮੈਂਹ ਪੂਰੀ ਪੂਰੀ ਡਬਲ ਆ ਮੈਂ, ਦੁੱਧ ਵਾਲੀ ਮੱਝ ਆ।
ਆ ਵੱਡੀ ਜਿਹਨੂੰ ਵੱਡੀ ਸੰਦੀਪ ਸਿੰਘ ਵੇਖ, ਸਿੰਗੀ ਵੇਖ ਮੈਂਹ ਨੂੰ ਲੱਗੀ।
ਹਾਂ, ਤੀਜਾ ਸੂਆ ਹੋ ਗਈ? ਦੂਜਾ ਤੀਜਾ, ਠੀਕ ਆ।
ਤੀਜਾ ਸੂਆ ਮੈਂਹ ਸੂਈ ਆ, ਦੁੱਧ ਮੈਂਹ ਨੇ ਦੇਣਾ 20 ਕਿਲੋ।
ਲਓ ਜੀ, ਤੀਜਾ ਸੂਆ ਕਰੋ ਚੈੱਕ।
ਹਾਂਜੀ, 20 ਕਿਲੋ ਮਹੀਂ ਨੇ ਦੁੱਧ ਦੇਣਾ ਸੰਦੀਪ।
ਨਹੀਂ, ਮੈਂ ਦੁੱਧ ਵਾਲੀ ਮੱਝ ਆ, ਪੂਰੀ ਕੁਆਲਿਟੀ ਹੈ ਕਿ ਨਹੀਂ ਬਾਈ ਜੀ?
ਬਿਲਕੁਲ ਬਿਲਕੁਲ ਬਿਲਕੁਲ।
ਹੂੰ, ਥਣ ਬੜਾ ਜ਼ਬਰਦਸਤ ਲੱਗਾ।
ਵੇਖੋ ਇੱਧਰ ਵੇਖੋ ਕੱਢ ਕੇ, ਜੇ ਮੈਂ ਨੇ 20 ਕਿਲੋ ਸੰਦੀਪ ਸਿੰਘ ਦੁੱਧ ਨਾ ਦਿੱਤਾ ਤੇ ਕੀ ਦਿੱਤਾ?
ਹਾਂ, ਆ ਜਾਓ ਜੀ, ਠੀਕ ਹੈ।
ਕਿਉਂਕਿ ਆਪਾਂ ਸੰਦੀਪ ਉਹ ਕੰਮ ਕਰਨਾ ਵਾ, ਗਲਤ ਕਰਨਾ ਹੀ ਨਹੀਂਗਾ, ਬੱਚੇ ਬੁੱਚਾ ਲਾਉਣਾ ਹੀ ਨਹੀਂ ਕਿ ਇਹੋ ਜਿਹੀ ਮੈਂਹ ਉਦੋਂ ਹੀ ਵਿਕ ਜਾਂਦੀ ਆ।
ਹਾਂ, ਬਿਲਕੁਲ ਜੀ, ਬਿਲਕੁਲ। ਹੂੰ ਹੂੰ ਹਾਂਜੀ।
ਸੰਦੀਪ ਸਿੰਘ, ਇਹੋ ਜਿਹੀਆਂ ਮਹੀਆਂ ਨੂੰ ਵੀ ਬੱਚਾ ਲਾ ਕੇ ਮੁੜ ਕੇ ਵੇਚੀਏ ਤੇ ਕੀ ਫਾਇਦਾ, ਲੋੜ ਕੀ ਆ?
ਨਾ ਨਾ, ਫਾਇਦਾ ਹੀ ਨਹੀਂ, ਬਿਲਕੁਲ ਜੀ।
ਵੇਖ ਲਾ ਮੈਂਹ ਨੂੰ ਕਹਿੰਦੇ ਜਿਹਨੂੰ ਅਸਲ ਮੈਂਹ ਕਹਿੰਦੇ ਆ। ਟਾਈਮ ਹੋਇਆ ਹਜੇ 12 ਵਜੇ ਦਾ, ਕੋਈ ਸ਼ਾਮ ਦਾ ਨਹੀਂ, ਕੋਈ 4 ਵਜੇ ਦਾ ਨਹੀਂ, ਕੋਈ 5 ਵਜੇ ਦਾ ਨਹੀਂ ਹੋ ਗਿਆ।
12 ਵਜੇ।
ਮੈਂ ਤਾਂ ਸੰਦੀਪ ਸਿੰਘ 2 ਤੋਂ ਬਾਹਰ ਦੇਣੀ ਸੀ।
ਹੂੰ।
ਹੁਣ ਕਰ ਦਾਂਗੇ ਮਾਣ ਤਾਨ ਜਿਹੜਾ ਕੋਈ ਬੰਦਾ ਆਊਗਾ। ਫੋਨ ਤੇ ਕਰ ਲਈਏ ਦਾ ਸੌਦਾ। 60 ਦੀ ਮਹੀਂ ਦੇ ਦਾਂਗੇ, 60 ਦੀ ਦੇ ਦਾਂਗੇ, ਮਾਣ ਤਾਨ ਕਰ ਦਾਂਗੇ ਖੁੱਲਾ।
1,60,000 ਦੀ। ਠੀਕ ਆ, ਚਲੋ ਜਾਣ ਦੋ, 1,60,000 ਚੱਲਣ ਦੋ।
ਠੀਕ।
ਤੇ ਆਹ ਜੀ ਫਿਰ ਇਹ ਵੀ ਤਾਜੀ ਸੀ?
ਇਹ ਬਿਲਕੁਲ ਤਾਜੀ ਸੂਈ, ਨਾੜੂ ਬੱਚਾ ਆ ਜੋਰ ਲਾ।
ਓਹੋ, ਕਟਾ।
11 ਕਿਲੋ ਬੋਲਾ ਹੋਊਗਾ,
11 ਕਿਲੋ ਬੋਲਾ, ਕਰੋ ਚੈੱਕ ਇਹ ਵੀ।
11 ਕਿਲੋ ਬੋਲਾ। ਇੱਕ ਕਮੀ ਇਹਦੇ ਵਿੱਚ ਹੈਗੀ ਜੋ ਦੱਸ ਕੇ ਦੇਣੀ, ਝੂਠ ਮਾਰਨਾ ਨਹੀਂ।
ਠੀਕ ਆ। ਹਾਂ।
ਇੰਨਾ ਕੁ ਚੋਕਰ ਪਾਉਣਾ ਵਾ, ਉਸੇ ਵੇਲੇ ਚੁਟਕੀ ਬੱਚੇ ਦਾ ਪਸੰਦ ਆ।
ਹੂੰ,
ਕੋਈ ਟੀਕਾ ਨਹੀਂ, ਕੋਈ ਪਹਾੜਾ ਨਹੀਂ, ਮਾੜਾ ਜਿਹਾ ਨਾਲ ਸੰਦੀਪ ਸਿੰਘ ਚੋਕਰ ਲੈਂਦੀ ਆ।
ਠੀਕ ਆ।
ਹਾਂਜੀ, ਜਿਵੇਂ ਮੈਂਹ ਗਜਾਈ ਹੋਵੇ ਕਿਸੇ ਨੇ।
ਇਹ ਵੀ ਤੋਰੋ।
ਉਹ ਜਦੋਂ ਮਹੀਆਂ ਆਉਂਦੀਆਂ ਨਾ ਗੱਡੀ ਗੁੱਡੀ 'ਚ ਬੱਚਿਆਂ ਬੁੱਚਿਆਂ ਤੋਂ ਨਾ ਤਾਂ ਠਾਂ ਹੋ ਜਾਂਦੀਆਂ।
ਆ ਫਿਰ ਕਰ ਕਰ ਜਾਂਦੇ, ਕਰ ਜਾਂਦੇ ਬਾਈ ਜੀ, ਕਰ ਜਾਂਦੇ।
ਤੇ ਬਾਹਲੀ ਸੰਦੀਪ ਸਿੰਘ ਜੱਤ ਜੁੱਤ ਵਾਲੀ ਝੋਟੀ ਆ, ਵੇਖ ਕਿੱਡੀ ਚੰਗੀ ਆ।
ਹਾਂ,
12 11 12 ਕਿਲੋ ਦੁੱਧ ਤਿਆਰ ਆ, ਪੰਜਵੇਂ ਦਿਨ ਦੀ ਸੂਈ ਆ।
ਲਓ ਜੀ,
ਹਾਂਜੀ, ਵੇਖੋ
ਕਰੋ ਚੈੱਕ ਇਹ ਵੀ।
ਸੰਦੀਪ ਸਿੰਘ, ਇੱਕ ਸਕਿੰਟ ਤੋਂ ਪਹਿਲਾਂ ਝੋਟੀ ਪਸਮੂਗੀ।
ਹਾਂ।
ਇੰਨੀ ਝੋਟੀ ਚੰਗੀ ਆ।
ਐ ਕੀ ਫੇਰ ਦੋ ਦਿੱਤੇ?
ਹਾਂਜੀ, ਦੋ ਲੈ ਲੀਆਂ।
ਪਿਛਲੇ ਵੇਚ ਗਏ ਫਿਰ?
ਉਹ ਵੇਚਤੇ ਫਿਰ ਇੰਨੇ ਕੀ ਕਰਨੇ ਐ ਕਿ ਪੱਠਾਂ ਦੋਵੇਂ।
ਚਲੋ। ਹਾਂ।
ਹਾਂਜੀ ਸੰਦੀਪ ਸਿੰਘ, ਯਾਤ ਵਾਲੀ ਝੋਟੀ ਆ, ਬਾਹਲੀ ਅਸਲ ਵਾ ਤੇ ਠੰਡੀ ਬੜੀ ਆ ਸੰਦੀਪ ਸਿੰਘ।
ਚੰਗੀ ਝੋਟੀ ਜੀ। ਬਸ ਬਸ।
ਲੇਵਾ ਬੜਾ ਨਿੱਗਰ ਹੈ ਕੱਟੀ ਦਾ।
ਇਹਦਾ ਫਿਰ ਮੁੱਲ?
ਮੁੱਲ ਜਿਹੜਾ ਸੰਦੀਪ ਸਿੰਘ, ਮਾਲ ਉਧਰ ਦਾ ਤੇ ਮੁੱਲ ਇੱਧਰ ਦਾ ਲੈਣਾ ਵਾ।
ਹਾਂ।
ਮੇਰੀ ਗੱਲ ਸੁਣ, ਮਿਹਨਤ ਬੜੀ ਕਰਕੇ ਲਿਆਈ ਦੀਆਂ ਉੱਥੋਂ ਵੀ, ਇਹ ਨਹੀਂ ਵੀ ਉੱਥੋਂ ਵੀ ਅੱਗ ਹੀ ਫੱਕ ਲੋ ਤੇ ਮੁੜ ਕੇ ਕੀ ਫਾਇਦਾ।
ਬਿਲਕੁਲ ਜੀ।
ਮੁੱਲ ਭਾਵੇਂ ਝੋਟੀ ਦਾ 1.5 ਲੱਖ ਕਰ ਲਈਏ, ਭਾਵੇਂ 1.40 ਕਰ ਲਈਏ, 50 ਕਰ ਲਈਏ। ਹੁਣ ਸੰਦੀਪ ਸਿੰਘ ਜੋ ਕੁਝ ਕਹਿਣ ਡਿਆ ਨਾ ਕੋਈ ਸੱਚ ਹੀ ਉਹ, ਹੁਣ ਨਹੀਂ ਉਹ ਗੱਲ ਝੂਠੀ। ਕੋਈ ਕਹਿੰਦਾ ਨਾ ਮੇਰੀ 2.5 ਦੀ ਵਿਕੀ, ਕੋਈ ਕਹਿੰਦਾ ਮੇਰੀ 4 ਦੀ, ਮੈਂ ਬਿਲਕੁਲ ਸੱਚੀ ਗੱਲ ਚੱਲਣ ਡਈ, ਕਿਉਂਕਿ ਬਾਜ਼ਾਰ ਬੜਾ ਤੇਜ਼ ਵਾ। 1,25,000 ਦੀ, 25,000 ਦੀ।
ਬਸ 1,25,000 ਦੀ।
ਹਾਂ ਨਾ ਹੀ ਨਾ ਸੌਦਾ ਨਹੀਂ ਉਹ ਕਰਨਾ, ਬੜੇ ਦਿਨਾਂ ਬਾਅਦ ਵੀਡੀਓ ਬਣਾਈ ਆ।
ਬਸ ਠੀਕ ਆ।
15 ਦੀ ਝੋਟੀ ਦੇਣੀ ਉਹ, 15 ਦੀ।
ਉਹ ਵੀ 15 ਦੇ, ਇਹ ਵੀ 15 ਦੇ। ਚੱਲਣ ਦੋ, ਜਾਣ ਦੋ।
ਆ ਦੋਂਦੀ ਕੱਟੀ ਗੱਬਣ, ਪਹਿਲਾ ਸੂਆ, ਦੋਂਦੀ, ਦੋ ਦੰਦ।
ਇਹ ਗੱਬਣ। ਹਾਂ ਲੋ ਜੀ, ਦੋਂਦੀ ਕੱਟੀ ਗੱਬਣ, ਕਰੋ ਚੈੱਕ।
ਹਾਂਜੀ, ਪਿਓਰ।
ਆ ਇਹ ਹੁਣੀ ਹੁਣੀ ਆਈ ਹੋਈ ਲੱਗਦੀ ਆ।
ਵੇਖੋ ਸੰਦੀਪ ਸਿੰਘ, ਇਹ ਕੱਟੀ ਆਪਾਂ ਇੱਥੋਂ ਲਈ ਆ, ਝੂਠ ਨਹੀਂ ਮਾਰ ਕੇ ਦੇਣੀ, ਜਿਹੜੀ ਇੱਥੋਂ ਲਈ ਸੋ ਇੱਥੋਂ ਲਈ ਆ ਤੇ ਪਿਓਰ ਦੁੱਗੀ।
ਹਾਂ, ਇੱਥੇ ਲਈ ਆ। ਹਾਂ, ਨਹੀਂ ਨਹੀਂ, ਝੋਟੀ ਆ, ਸਿੰਗ ਸੁੰਗ ਚੈੱਕ ਕਰਾ ਲੈ। ਦੋਂਦੀ ਝੋਟੀ।
ਸਾਡੇ ਏਰੀਏ ਦਾ ਮਾਲ ਬੜਾ ਖਰਾ, ਅਸੀਂ ਬਹੁਤ ਲੈਨੇ ਮੱਝ ਆਪਣੀ।
ਨਹੀਂ
ਵੇਖੋ ਝੋਟੀ, ਹਜੇ ਝੋਟੀ ਸੂੰਦੀ ਨਹੀਂ 5-6 ਦਿਨ,
ਨਹੀਂ ਸੁਣਦੀ। ਕਹਿੰਦਾ ਚਲ ਹੈ ਨਾ, ਪਹਿਲਾ ਸੂਆ ਕਿੰਨਾ ਦੁੱਧ ਕਰਦੀ ਤੁਹਾਡੇ ਸਾਨੂੰ?
ਦੁੱਧ ਦੇਗੀ 10 ਕਿਲੋ ਵੀਰ।
ਅੱਛਾ।
ਦੋਂਦੀ ਕੱਟੀ ਆ ਸੰਦੀਪ ਸਿੰਘ, ਥਣ ਵੇਖ ਕਿੱਥੇ ਕਿੱਥੇ ਲੱਗਾ ਕੱਟੀ ਨੂੰ, ਸਫਾਈਆਂ ਬੜੀਆਂ ਕੱਟੀ ਦੀਆਂ।
ਹੂੰ ਹੂੰ ਇਹਦਾ ਫਿਰ ਮੁੱਲ?
ਸੰਦੀਪ ਸਿੰਘ ਦਾ ਮੁੱਲ ਵੀ ਬਿਲਕੁਲ ਛੋਟਾ ਜਿਹਾ ਜੀ।
ਹਾਂਜੀ।
ਕੱਟੀ ਇੱਕ ਗੱਲ ਸੰਦੀਪ ਸਿੰਘ ਚ ਹੋਰ ਵੀ ਹੈਗੀ ਉਹ, ਇਹ ਕੱਟੀ ਇੰਨੀ ਠੰਡੀ ਆ ਨਾ, ਭਾਵੇਂ ਇਹਦੇ ਥੱਲੇ ਇਦਾਂ ਹੀ ਬੈਠਾ ਰਹਿ।
ਹੂੰ ਹੂੰ ਦੋ ਦੰਦ ਨਾ।
ਦੋ ਦੰਦ ਵਾ। ਹਾਂਜੀ, ਇੱਧਰ ਵੇਖਿਓ। ਲਓ ਸੰਦੀਪ,
ਹਾਂ ਹਾਂ, ਠੀਕ ਆ।
ਹਾਂ ਡਰ ਗਈ ਹੈ ਹੁਣ,
ਬੋਲੋ।
ਐਵੇਂ ਐਵੇਂ ਭਾਵੇਂ ਇਹਦੇ ਥੱਲੇ ਬਹਿ ਜਾ।
ਹਾਂ,
ਪਹਿਲਾਂ ਕੱਟੀ ਨਹੀਂ ਤੇ ਬਹਿਣ ਨਹੀਂ ਦਿੰਦੀ। ਥਣ ਵੇਖ ਕੱਟੀ ਨੂੰ ਲੱਗਾ।
ਨਹੀਂ ਭੈਣ,
ਕੱਟੀ ਹਾਂ ਨਾ 1,10,000 ਦੀ ਦੇਣੀ, 10,000 ਦੀ ਦੇਣੀ।
1 ਲੱਖ ਦਾ ਚੱਲਣ, ਬਸ ਠੀਕ, ਜਾਣ ਦੋ। ਲਓ, 1,10,000 ਦੇਣੀ ਆ।
ਹਾਂਜੀ,
ਚਲੋ ਹੁਣ ਇੱਧਰ ਕਿੰਨੇ ਆ?
ਆਇਆ ਸੰਦੀਪ ਸਿੰਘ, ਇੱਕ 22-23 ਦਿਨ ਦੀ ਮਹੀਂ ਸੂਈ ਆ।
ਅੱਛਾ,
ਹਾਂਜੀ, ਦੁੱਧ ਹੋਊਗਾ ਮਹੀਂ ਥੱਲੇ 8-9 ਕਿਲੋ।
8-9 ਕਿਲੋ ਹੈ।
ਹਾਂਜੀ, ਰਾਤੀ ਆਈ ਆ, ਬਾਹਲੀ ਵੱਡੀ ਵੱਡੀ ਮੈਂਹ, ਪਿਓਰ ਕਾਲੀ ਆ, ਮਗਰ ਦੇ ਕੱਟੀ ਆ।
ਠੀਕ ਆ,
ਵਿਖਾਲ ਦਿੰਨੇ ਆ 20 ਕੁ ਦਿਨ ਦੀ, ਭਾਵੇਂ ਕੋਈ ਪੰਜੀਆਂ ਦੀ ਲਾ ਲੇ।
ਖੋਲੋ ਵੀ।
ਵੇਖ ਕੱਡੀ ਮੈਂਹ, ਇਹ ਵੀ ਆਪਾਂ ਇੱਥੋਂ ਲਈ ਆ, ਬਿਲਕੁਲ ਗੱਲ ਗਲਤ ਨਹੀਂ ਕਰਨੀ।
ਠੀਕ ਆ। ਅੱਛਾ, ਇਹ ਵੀ ਇੱਥੋਂ ਲਈ ਆ। ਬਿਲਕੁਲ ਜੀ ਬਿਲਕੁਲ। ਲਓ ਜੀ, ਕਰੋ ਚੈੱਕ ਵੀ।
ਵੱਡੀ ਮਹੀਂ ਆ।
ਹਾਂ।
ਬਾਕੀ ਚੋਣ ਚਵਾ ਪਸਮਾਂ ਦੀ ਬਾਹਲੀ ਖਰੀ।
ਇਹਦਾ ਮੁੱਲ ਫਿਰ?
ਮੁੱਲ ਸੰਦੀਪ ਸਿੰਘ ਦਾ ਬਿਲਕੁਲ ਛੋਟਾ ਜਿਹਾ ਹੀ ਆ।
ਹਾਂਜੀ।
ਤੋਕੜਾਂ ਦਾ ਭਾਅ ਹੀ ਦੇ ਦੇਣਾ ਤੇ।
ਹਾਂ।
ਲੈ ਵੀ ਤੂੰ ਕਹਿਣਾ ਝੂਠ ਮਾਰਦਾ ਸੰਦੀਪ ਸਿੰਘ, ਤੋਕੜਾਂ ਗੱਭਣਾਂ ਮਹੀਆਂ ਵੇਚੀਆਂ 8-10।
ਅੱਛਾ।
ਸਾਰੀਆਂ ਹੀ ਲੱਖੋਂ ਪਾਰ।
ਹਾਂ।
ਇੱਕ 10, ਇੱਕ 12, ਇੱਕ 15 ਦੀ। ਸੰਦੀਪ ਸਿੰਘ, ਮਹੀਂ ਦਾ ਮੁੱਲ ਭਾਵੇਂ ਲੱਖ ਕਰਾ ਲਾ, ਭਾਵੇਂ ਕਰਾ ਲਾ 95,000।
ਹਾਂ।
ਹਾਂ ਨਾ 88,000 ਦੀ ਮਹੀਂ ਦੇ ਦਾਂਗੇ।
ਚਲੋ।
88,000 ਦੀ ਮਹੀਂ ਦੇ ਦਾਂਗੇ, ਮਗਰ ਕੱਟੀ ਹੈ, ਕੋਈ 20 ਦਿਨ ਦੀ ਲਾ ਲੇ, 22 ਦੀ ਲਾ ਲੇ, ਭਾਵੇਂ 25 ਦੀ ਲਾ ਲੇ।
ਬਸ ਠੀਕ ਆ। ਵੱਛੀ ਕਿ ਬੱਚਾ?
ਇਹ ਵੱਛੀ ਭਾਜੀ।
ਬੜੀ ਬੜੀ ਹਨਾ?
ਇਹ ਭਾਜੀ 13 ਦਿਨਾਂ ਦੀ ਹੋ ਗਈ।
ਇਹਦੀ?
ਨਹੀਂ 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 ਭਾਜੀ, ਇਹ ਮੇਰੇ ਆਪਣੇ ਘਰ ਦੀ ਗਾਂ ਦੀ।
ਅੱਛਾ, ਘਰ ਦੀ ਆ।
ਹਾਂਜੀ।
ਠੀਕ ਆ।
ਇਹ ਨਾ ਜਦੋਂ ਚੋਣੀਆਂ ਨਾ ਗਾਵਾਂ, ਦੂਜੀ ਥੱਲੇ ਪਾੜਾ ਪਾ ਕੇ ਬਹਿ ਜਾਈਦਾ ਵਾ ਤੇ ਇਹਨੂੰ ਇਹਦੇ ਮਾਂ ਦੇ ਥੱਲੇ ਛੱਡ ਦਈਦਾ ਵਾ।
ਹਾਂ। ਇਹ ਪਤਾ ਨਹੀਂ ਕਿਹੜੇ ਦੀ ਆ।
ਇਹ ਬੜਾ ਤਗੜਾ ਭਾਜੀ, ਮੈਂ ਸੀਮਨ ਲਵਾਇਆ, ਅੰਦਰ ਲਿਖਿਆ ਕਾਪੀ ਤੇ।
ਹਾਂ।
ਤੇ ਵੱਛੀ ਕੋਈ 20-22 ਲੀਟਰ ਦੁੱਧ ਵਾ।
ਅੱਛਾ।
ਤਸੱਲੀਆਂ ਕਰਾ ਕੇ ਜਿੰਨਾ ਮਰਜ਼ੀ ਚੁੱਕ ਲੇ। ਹੁਣ ਮਲਟੀ ਸਟਾਰ ਲਈ ਚਾਲੂ ਕਰਤਾ ਵਾ, ਫੀਡਾਂ ਚਾਲੂ ਕਰਤੀਆਂ, ਖਲ ਚੋਕੜ ਵੜੇਵੇਂ ਜੋ ਮਰਜ਼ੀ ਖਾਵੇ।
ਹਾਂ, ਬਹੁਤ ਕੁਆਲਿਟੀ ਵੈਸੀ ਹੈ ਨਾ।
9-10 ਮਹੀਨੇ ਚ ਬਣਾਵਾਂਗੇ।
ਠੀਕ ਹੈ।
ਅੱਜ 12-13 ਦਿਨ ਦੀ ਹੋ ਗਈ ਆ।
ਚਲੋ।
ਇਹ ਵੱਛੀ ਸੂਈ ਪਹਿਲਣ।
ਆ ਬੱਚੀ ਇੰਦੀ ਹੈ ਨਾ?
ਹਾਂਜੀ, ਆਹ ਵੱਛੀ ਇਹਦੀ ਜੋ ਚੌਥੇ ਦਿਨ ਦੀ ਸੂਈ ਜੋ, ਬੋਲੀ ਹੋਊਗੀ 15 ਕਿਲੋ।
ਆ ਵਾ। ਹਾਂ। ਅੱਛਾ।
ਪਹਿਲਾ ਸੂਆ, ਥਣ ਵੇਖ ਲਓ ਕੀ ਲੱਗਾ।
ਹੂੰ ਹੂੰ ਤੋਰੋ ਇਹ ਵੀ।
ਵਛੀਆਂ ਹੀ ਸੰਦੀਪ ਸਿੰਘ ਬਾਹਲੀਆਂ ਬਾਹਲੀਆਂ ਹੀ ਜ਼ਬਰ ਲਿਆਂਦੀਆਂ। ਤੂੰ ਵੇਂਹਦਾ ਰਿਹਾ ਨਾ, ਸਟੋਰੀ ਸਟਾਰੀ ਲੱਗੀ, ਆਪਣਾ ਤਾਲਮੇਲ ਹੀ ਨਹੀਂ ਬਣਿਆ।
ਹਾਂ, ਨਹੀਂ ਵੇਖ ਦੇ, ਕੁਆਲਿਟੀ ਕੁਆਲਿਟੀ ਲੈ ਕੇ ਆਂਦੇ।
ਹਾਂਜੀ, ਬੜੀ ਬੜੀ ਚੰਗੀ ਲਿਆਂਦੀ।
ਕਿੰਨਾ ਕਰ ਦੂ ਭਿੰਦਾ ਜੀ ਦੁੱਧ?
ਦੁੱਧ ਭਾਜੀ ਵੇਖੋ ਲੇਵਾ ਲੂਆ ਬੜਾ ਚੰਗਾ ਵਾ, ਦੁੱਧ ਦੇਣਾ ਚਾਹੀਦਾ 18-19 ਕਿਲੋ।
18-19 ਕਿਲੋ ਨਾ।
ਫਿਰ ਭਾਜੀ ਆਪਾਂ ਵੱਛੀ ਲਿਆਉਣੀ ਠੰਡੀ, ਲੱਤ ਪਛੰਡੇ ਵਾਲੀ ਗਾਈ ਨਹੀਂ ਲਿਆਉਣੀ, ਭਾਵੇਂ ਕਿਸੇ ਦੀ ਧੀ ਭੈਣ ਚੋਵੇ, ਨਿਆਣਾ ਚੋਵੇ, ਜਨਾਨੀ ਚੋਵੇ, ਉਹ ਪਛੰਡਿਆ ਪਛੁੰਡਿਆਂ ਵਾਲੀਆਂ ਗਾਵਾਂ ਨਹੀਂ ਲਿਆਉਣੀਆਂ।
ਆਹੋ, ਬਿਲਕੁਲ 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 ਜੀ। ਹਾਂ,
ਗਾਵਾਂ ਸਵੇਰੇ ਦੋ ਵੇਗੀਆਂ ਸੀ,
ਇਹਦਾ ਮੁੱਲ ਫਿਰ?
ਦੋ ਗਾਵਾਂ ਨਾ ਸਵੇਰੇ ਵੇਚਤੀਆਂ, ਇਸ ਵਕਤ ਤੇ ਚਲ ਗਈਆਂ, ਬੜੀਆਂ ਚੰਗੀਆਂ ਸੀ ਵੱਛੀਆਂ।
ਅੱਛਾ,
ਮੁੱਲ ਭਾਵੇਂ ਭਾਜੀ ਇਹਦਾ 95,000 ਕਰਾ ਲਈਏ, ਭਾਵੇਂ 90। ਇਹ ਜੈਸ ਨੋ ਹੀ ਵੱਛੀ ਆਪਾਂ ਹਾਂ ਨਾ ਦੇਣ ਵਾਲਾ ਗੱਲ ਕਰਨੀ ਹੈ, ਛੋਟ ਛੱਪਾ ਕਰਾਂਗੇ, 75,000 ਦੀ ਵੱਛੀ ਦਵਾਂਗੇ।
ਚਲੋ
ਥਣ ਵੇਖ ਲਓ ਵੱਛੀ ਨੂੰ ਲੱਗਾ, ਲੇਵਾ ਵੇਖ ਲਓ ਵੱਛੀ ਨੂੰ ਲੱਗਾ, 75,000 ਦੀ ਦੇ ਦਾਂਗੇ।
ਬਸ ਠੀਕ ਆ। ਚਲੋ, ਆ ਵੀ ਸੂਈ।
ਆਹ ਭਾਜੀ ਕੱਲ ਦੀ ਸੂਈ ਜੋ, ਮਗਰ ਆ ਗਈ ਇਹਦੇ ਵੱਛੀ, ਆ ਜੋ ਰਾਤ ਦੀ ਸੂਈ ਜੋ।
ਅੱਛਾ। ਹੂੰ। ਦੁੱਧ ਕਿੰਨਾ ਜੀ ਹੁਣ? ਅੱਜ ਬੋਲਾ ਹੀ ਆ ਫਿਰ ਤਾਂ।
ਭਾਜੀ ਬੋਲਾ ਬੋਲਾ ਭਾਜੀ ਬੋਲਾ, ਰਾਤੀ ਸੂਈ, ਪੁੜਾ ਨਹੀਂ ਚੁੱਕਿਆ, 15-16 ਕਿਲੋ ਚਵਾਜੂ।
ਹਾਂ, ਬੋਲਾ ਹੀ। ਹਾਂ
ਲੇਵਾ ਵੇਖੋ ਵੱਛੀ ਨੂੰ ਲੱਗਾ, ਹਜੇ ਇੱਕ ਸਾਈਡ ਮਾੜੀ ਮੋਟੀ ਭਲ ਵੀ ਹੈਗੀ ਆ।
ਹਾਂ ਹਾਂ, ਬੱਚੀ ਮਗਰ ਆ ਗਈ ਹੈ ਨਾ। ਹੂੰ ਹੂੰ
ਵੇਖੋ ਭਾਜੀ ਲੇਵਾ ਵੈੜੀ ਨੂੰ, ਠੰਡੀ ਧੀਰੀ ਇੰਨੀ ਸੰਦੀਪ ਸਿੰਘ ਕੋਈ ਗੱਲ ਹੀ ਨਹੀਂ ਕਰਨ ਵਾਲੀ।
ਬਿਲਕੁਲ ਬਿਲਕੁਲ। ਠੀਕ ਹੈ ਜੀ।
ਹਾਂ, ਓਨੀ ਕੁ ਗਾਈ ਆ ਤੇ ਓਨਾ ਹੀ ਲੇਵਾ ਲਈ ਫਿਰਦੀ ਆ।
ਇਹਦਾ ਫਿਰ ਮੁੱਲ?
ਮੁੱਲ ਭਾਜੀ ਇਹਦਾ ਕੁਝ ਵੀ ਨਹੀਂਗਾ, ਇਹ ਸਮਝ ਲਾ ਵੀ ਮੁਫਤ ਭਾਅ ਹੀ ਉਹ ਤੋਕੜਾਂ ਵਾਲਾ ਭਾਅ ਇਹਦਾ।
ਹਾਂਜੀ। ਹਾਂ, ਠੀਕ ਆ।
ਹਾਂ ਹਾਂ ਨਾ ਹੀ ਸੌਦਾ ਸੂਦਾ ਨਹੀਂ ਕਰਨਾ।
65 ਨਹੀਂ, ਕੋਈ 70 ਨਹੀਂ, ਕੋਈ 80 ਨਹੀਂ, 55,000 ਦੀ ਦੇਣੀ ਆ।
ਨਹੀਂ, ਠੀਕ ਆ।
ਹਾਂਜੀ।
ਚੱਲਣ ਦੋ।
ਕਿਉਂਕਿ 55,000 ਦੀ ਦੇਣੀ ਆ ਵੀਰ ਸੰਦੀਪ ਸਿੰਘ, ਮਾਲ ਪਿੱਛੇ ਬੜਾ ਮਹਿੰਗਾ, ਦੁੱਧ ਚ ਵਾਧੂ 18, ਬੋਲੀ ਤਿਆਰ ਹੋਏਗੀ ਹੁਣ ਠੰਡਾ ਕਰਕੇ।
ਬਸ ਠੀਕ ਆ, ਠੀਕ ਆ। ਚਲੋ।
ਥਣ ਇਦਾਂ ਦਾ ਲੱਗਾ ਵੀ ਜਿੱਦਾਂ ਪੰਪ ਚੋਂ ਤੇਲ ਨਿਕਲਦਾ, ਇਦਾਂ ਆਉਂਦੀ ਚਵਾਈ ਇਹਦੀ।
ਹਾਂ, ਬਸ ਠੀਕ ਆ।
ਬਾਕੀ ਆਪਣੇ ਕੋਲ ਜਿੰਨਾ ਮਾਲ ਹੈਗਾ, ਕੋਈ ਮੈਂਹ ਦੇ ਥਣ 'ਚ ਭੂਰ ਛੱਟਾ ਨਹੀਂ।
ਹੂੰ।
ਕੋਈ ਤਸੱਲੀ ਕਰਕੇ ਜਿਹਨੇ ਖੜਨੀ ਹੈ ਖੜੋ।
ਚਲੋ ਬਿਲਕੁਲ ਜੀ, ਨੰਬਰ ਬੋਲ ਦਿਓ।
ਠੀਕ ਆ। ਤੇ ਇਹ ਮੈਂਹ ਕੋਲ 8-9 ਕਿਲੋ ਦੁੱਧ ਵਾ। ਇੱਥੇ ਆਉਣ ਮੇਰਾ ਵੀਰ, ਕਿਉਂ ਚੱਕਰ ਪਤਾ ਕੀ ਆ, ਮਾਲ ਉਹਦੇ ਲਈ ਆ ਜਿਹਨੇ ਪੈਸੇ ਪਾਉਣੇ ਆ।
ਪੈਸੇ ਪਾਣੇ ਬਸ।
ਮੇਰੇ ਨਾਲ ਅੱਗੇ ਧੋਖਾ ਹੋ ਗਿਆ ਈ ਉਹ।
ਅੱਛਾ, ਹਾਂ।
ਇੱਕ ਭਰਾ ਆਇਆ ਸੀ ਉਹ ਇੱਥੇ ਘਰ, ਮਈਆਂ ਲੈ ਗਿਆ ਸੀ ਚਾਰ, ਬਾਕੀ ਰਹਿੰਦੇ ਨਹੀਂ ਉਹਨੇ ਪਾਏ, ਹੁਣ ਨਾਂ ਨਹੀਂ ਲੈਣਾ।
ਹਾਂ। ਅੱਛਾ। ਹਾਂ।
ਤੇ ਆਪਾਂ ਡਰਦੇ ਵੀਰ ਆ।
ਹਾਂ।
ਹੁਣ ਵੀ ਇੱਕ ਵੀਰ ਲੁਧਿਆਣੇ ਆਉਣ ਡਿਆ ਵਾ, ਉਹਨੇ ਮੈਂ ਅੰਦਰ ਬੱਧੀ ਉਹਦੀ ਸਾਈ ਪਾਈ 500, ਮੈਂ ਕਿਹਾ ਆਣ ਕੇ ਭਰਾ ਲੈ ਜਾ।
ਹਾਂ। ਹੂੰ। ਬਿਲਕੁਲ।
ਜਿਹੜਾ ਵੀਰ ਪੈਸੇ ਪਾਏਗਾ ਉਹਦੀ ਮੈਂਹ ਆ।
ਬਿਲਕੁਲ ਜੀ।
ਕਿਉਂ ਜੇ ਅਸੀਂ ਨਾ ਘਲਾਈਏ ਤੇ ਅਸੀਂ ਜ਼ਿੰਮੇਵਾਰ ਵਾਂ, ਵੀਰ ਵਿੱਚ ਜ਼ਿੰਮੇਵਾਰ ਵਾ ਜਿਹੜਾ ਵੀਡੀਓ ਬਣਾਉਂਦਾ।
ਕੋਈ ਗੱਲ ਨਹੀਂ, ਬਿਲਕੁਲ।
ਜਦੋਂ ਵੀਰੇ ਮੁੜ ਕੇ ਬਾਅਦ ਚ ਕਹਿ ਦਿੰਦਾ ਅਗਲੇ ਦਿਨ ਪਾਵਾਂਗੇ, ਪਰਸੋਂ ਪਾਵਾਂ, ਫਿਰ ਪੈਸਾ ਨਹੀਂ ਕੋਈ ਪਾਉਂਦਾ।
ਨਹੀਂ ਨਹੀਂ, ਬਿਲਕੁਲ ਜੀ।
ਕਿਉਂ ਅਸੀਂ ਪੈਸੇ ਲਾਏ ਆ, ਅਸੀਂ ਪੈਸੇ ਦੇ ਕੇ ਲਿਆਂਦੀਆਂ, ਉਦਾਂ ਨਹੀਂ ਲਿਆਂਦੀਆਂ।
ਲਾਏ ਹੈ ਬਾਏ।
ਤੇ ਜਿਹੜਾ ਮੇਰਾ ਵੀਰ ਪੈਸੇ ਪਾਏਗਾ, ਮੈਂਹ ਉਹਦੇ ਘਰ ਉਸੇ ਵੇਲੇ ਹਾਜ਼ਰ ਹੋਏਗੀ।
ਚਲੋ ਠੀਕ ਹੈ ਜੀ।
ਕੋਈ ਥਣ 'ਚ ਭੂਰ ਛੱਟਾ ਨਹੀਂ, ਕੋਈ ਕਮੀ ਪੇਸ਼ੀ ਨਹੀਂ ਹੋਏਗੀ। ਗੱਭਣ ਮੈਂਹ ਦੀ ਜਿਹੜੀ ਹੋਏਗੀ ਕੋਈ ਉਹਦੀ ਥਣ ਭਰ ਦੀ ਗਰੰਟੀ ਹੋਏਗੀ, ਗਾਈਆਂ ਦੀ ਆਪਣੀ ਲੱਤ ਪਛੰਡੇ ਦੀ ਗਰੰਟੀ ਹੋਏਗੀ।
ਚਲੋ।
ਤੇ 24 ਘੰਟੇ ਮਾਲ ਆਪਣੇ ਕੋਲ 5, 7, 8 ਮਹੀਆਂ ਡੇਲੀ ਉਧਰ ਦੀਆਂ ਇੱਧਰ ਦੀਆਂ ਗਾਵਾਂ ਵੱਛੀਆਂ ਸਭ ਹੁੰਦੀਆਂ ਨੇ।
ਚਲੋ ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।